ਪੰਜਾਬ ਸਰਕਾਰ ਮੁਰਦਾਬਾਦ! ਕਰੋ ਸਿਆਪਾ, ਹਾਏ ਹਾਏ, ਕਰੋ ਸਿਆਪਾ, ਹਾਏ। ਦੱਬ ਕੇ ਪਿੱਟੋ, ਹਾਏ ਹਾਏ, ਦੱਬ ਕੇ ਪਿੱਟੋ, ਹਾਏ ਹਾਏ। ਸਿਹਤ ਮੰਤਰੀ।
ਲਗਾਤਾਰ ਹੀ ਆਪਣੀਆਂ ਮੰਗਾਂ ਨੂੰ ਲੈ ਕੇ ਆਸ਼ਾ ਵਰਕਰਾਂ ਦੇ ਵੱਲੋਂ ਮੌਜੂਦਾ ਸਰਕਾਰ ਖਿਲਾਫ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ। ਇਸੇ ਤਹਿਤ ਲੁਧਿਆਣਾ ਦੇ ਸਿਵਲ ਸਰਜਨ ਦਫ਼ਤਰ ਦੇ ਬਾਹਰ ਵੀ ਆਸ਼ਾ ਵਰਕਰਾਂ ਵੱਲੋਂ ਵੱਡੀ ਤਾਦਾਦ ਵਿੱਚ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਜਿਸ ਵਿੱਚ ਉਹਨਾਂ ਕਿਹਾ ਕਿ ਉਹਨਾਂ ਦੀਆਂ ਮੰਗਾਂ ਵੱਲ ਸਰਕਾਰ ਧਿਆਨ ਨਹੀਂ ਦੇ ਰਹੀ ਅਤੇ ਇਸ ਲਈ ਉਹਨਾਂ ਵੱਲੋਂ ਇਹ ਸੰਘਰਸ਼ ਕੀਤਾ ਜਾ ਰਿਹਾ ਹੈ।
ਹਾਂਜੀ, ਅਸੀਂ ਲਗਾਤਾਰ ਪ੍ਰਦਰਸ਼ਨ ਕਰਦੇ ਆਏ ਹਾਂ, ਸਾਡੇ ਹੱਥ ਕੁਛ ਨਹੀਂ ਲੱਗਾ। ਅਸੀਂ ਮਜਬੂਰ ਹੋ ਕੇ ਅੱਜ, ਸਾਡਾ ਵੀ ਦਿਲ ਨਹੀਂ ਕਰਦਾ ਕਿ ਇੰਨੀ ਮਹਾਮਾਰੀ ਦੇ ਵਿੱਚ ਇੰਨੇ ਪੋਜ਼ੀਟਿਵ ਕੇਸ ਨਿਕਲਦੇ ਪਏ ਆ ਤੇ ਅਸੀਂ ਇੱਦਾਂ ਦਾ ਕੰਮ ਕਰੀਏ, ਪਰ ਸਰਕਾਰ ਨੇ ਸਾਨੂੰ ਮਜਬੂਰ ਕਰ ਦਿੱਤਾ। ਜੋ ਦੀ ਵੈਕਸੀਨੇਸ਼ਨ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਪਬਲਿਕ ਨੂੰ ਇੰਜੈਕਸ਼ਨ ਲਗਵਾਏ ਜਾ ਰਹੇ ਆ ਤੇ ਉਹ ਕੌਣ ਕੱਢਦਾ ਪਿਆ? ਆਸ਼ਾ ਵਰਕਰ। ਸਾਨੂੰ ਸਵੇਰੇ ਪਤਾ ਹੁੰਦਾ ਕਿ ਅਸੀਂ 7:45 ਘਰੋਂ ਨਿਕਲਣਾ ਵਾ, ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਸੀ ਕਿ ਸ਼ਾਮ ਨੂੰ ਘਰੇ ਕਿੰਨੇ ਵਜੇ ਜਾਣਾ। ਹੁਣ ਤਾਂ ਸਾਡੇ ਘਰ ਦੇ ਵੀ ਕਲਪਣ ਲੱਗ ਪਏ ਆ ਕਿ ਤੁਹਾਡੀਆਂ ਡਿਊਟੀਆਂ ਇੰਨੀਆਂ ਸਖਤ ਹੋ ਗਈਆਂ ਕਿ ਤੁਹਾਡੀਆਂ ਤਨਖਾਹਾਂ ਕਿੰਨੀਆਂ ਕੁ ਆ। ਸਾਨੂੰ ਦੱਸਣ 'ਚ ਵੀ ਹੁਣ ਘਰਦਿਆਂ ਨੂੰ ਸ਼ਰਮ ਆਉਂਦੀ ਹੈ ਕਿ ਅਸੀਂ 24 ਘੰਟੇ ਔਨ ਡਿਊਟੀ ਰਹਿੰਦੇ ਹਾਂ ਤੇ ਪਰ ਸਾਡਾ ਕੁਛ ਨਹੀਂ ਬਣਦਾ ਤੇ ਅਸੀਂ ਸਮਾਜ ਸੇਵਾ ਹੀ ਕਰੀ ਜਾਂਦੇ ਹਾਂ। ਸਾਡੀ ਆਰ ਟੀਮ 'ਚ ਡਿਊਟੀਆਂ ਲਾਈ ਜਾਂਦੀਆਂ ਆਸ਼ਾ ਵਰਕਰਾਂ ਦੀਆਂ, ਈਵਨਿੰਗ ਵੀ ਲੱਗਦੀ ਆ, ਮਾਰਨਿੰਗ ਵੀ ਲੱਗਦੀ ਆ। ਏਰੀਏ ਦੇ ਵਿੱਚ ਜਾ ਕੇ ਲੋਕਾਂ ਨੂੰ ਮਨਾਉਣਾ ਪੈਂਦਾ ਵਾ ਕਿ ਤੁਸੀਂ ਸਾਡੇ ਭਰੋਸੇ ਨਾਲ ਵੈਕਸੀਨੇਸ਼ਨ ਕਰਵਾਵੋ ਵੀ ਅਸੀਂ ਵੀ ਕਰਵਾਈ ਹੋਈ ਆ। ਅਸੀਂ ਚਾਹੁੰਦੇ ਹਾਂ ਕਿ ਇਹ ਬਿਮਾਰੀ ਜਲਦੀ ਤੋਂ ਮੇਨ ਮੰਗ ਵੀਰ ਜੀ ਇਹ ਆ ਕਿ ਜਿਹੜਾ ਸਾਡੇ ਕੋਲ ਜਿੰਨਾ ਫਾਲਤੂ ਕੰਮ ਕਰਵਾਇਆ ਜਾਂਦਾ ਵਾ, ਜਦ ਸਾਨੂੰ ਰੱਖਿਆ ਹੀ ਮਾੜੇ ਜਿੰਨੇ ਹੀ ਭੱਤੇ ਦੇ ਉੱਤੇ ਆ, ਇਨਸੈਂਟਿਵ ਤੇ ਸਾਡਾ ਜੋ ਮਾਨ ਭੱਤਾ ਬਣਦਾ ਵਾ ਸਾਡੇ ਕੰਮ ਦਾ ਤੇ ਉਹ ਦਿੱਤਾ ਜਾਵੇ। ਇੱਕ ਮਜ਼ਦੂਰ ਦੀ ਦਿਹਾੜੀ ਅੱਜ ਕੱਲ੍ਹ ਤੁਹਾਨੂੰ ਪਤਾ 600 ਰੁਪਈਆ ਵਾ ਤੇ ਸਾਨੂੰ ਤੇ ਉਹ ਵੀ ਨਹੀਂ ਮਿਲਦੀ ਹੈਗੀ। ਅਸੀਂ ਦੁਖੀ ਹੋ ਕੇ ਇਹ ਕਦਮ ਚੁੱਕਿਆ ਵਾ ਕਿ ਸਾਡੀ ਸੈਲਰੀ ਪੱਕੀ ਕੀਤੀ ਜਾਵੇ ਤੇ ਸਾਡਾ ਜੋ ਬਣਦਾ ਵਾ ਮਿਹਨਤਾਨਾ ਸਾਨੂੰ ਦਿੱਤਾ ਜਾਵੇ।
ਸਰਜਨ ਸਰ ਦੇ ਕੋਲ ਅੱਜ ਅਸੀਂ ਇੱਥੇ ਪਹੁੰਚੇ ਹਾਂ ਤਾਂ ਅਸੀਂ ਇੱਥੇ ਧਰਨਾ ਲਗਾਇਆ ਆ। ਇਹਨਾਂ ਨੇ ਸਾਨੂੰ ਮਜਬੂਰ ਕੀਤਾ ਆ। ਜਿਹੜੇ ਸਾਨੂੰ ਵਾਅਦੇ ਕੀਤੇ ਸੀ, ਉਹ ਵਾਅਦੇ ਸਾਡੇ ਪੂਰੇ ਨਹੀਂ ਕਰ ਰਹੀ। ਕਰੋਨਾ ਮਹਾਮਾਰੀ ਦੇ ਵਿੱਚ ਸਾਡੀ ਇੰਨੀ ਕੁ ਡਿਊਟੀ ਵੱਧ ਗਈ ਆ, ਸਾਨੂੰ ਘਰ ਤੋਂ ਆਉਣ ਦਾ ਤਾਂ ਪਤਾ ਹੁੰਦਾ ਪਰ ਸਾਨੂੰ ਵਾਪਸ ਜਾਣ ਦਾ ਕੋਈ ਪਤਾ ਨਹੀਂ। ਸਾਡੀਆਂ ਕਈ ਆਸ਼ਾ ਵਰਕਰ ਕਰੋਨਾ ਪੋਜ਼ੀਟਿਵ ਵੀ ਆ ਚੁੱਕੀਆਂ ਆ ਔਰ ਕਈਆਂ ਦੀ ਡੈਥ ਵੀ ਹੋ ਚੁੱਕੀ ਆ। ਇਹ ਸਾਰਾ ਕੁਝ ਦੇਖਦੇ ਹੋਏ ਵੀ ਸਰਕਾਰ ਦੀਆਂ ਅੱਖਾਂ ਨਹੀਂ ਖੁੱਲ੍ਹ ਰਹੀਆਂ। ਉਹ ਸਾਨੂੰ ਨਾ ਤਾਂ ਮਤਲਬ ਸਾਡਾ ਇਨਸੈਂਟਿਵ ਜਿਹੜਾ ਉਹ ਦੁੱਗਣਾ ਕਰ ਰਹੇ ਆ, ਹਰਿਆਣਾ ਪੈਟਰਨ ਨਾ ਤਾਂ ਲਾਗੂ ਕਰ ਰਹੇ ਆ, ਜਿਹੜਾ ਕਿ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਹਰਿਆਣਾ ਪੈਟਰਨ ਅਸੀਂ ਲਾਗੂ ਕਰਾਂਗੇ। ਹਰਿਆਣਾ ਪੈਟਰਨ ਦਾ 4000 ਰੁਪਈਆ ਆ, ਇਹਨਾਂ ਨੇ ਸਾਨੂੰ ਉਹ ਨਹੀਂ ਲਾਗੂ ਕੀਤਾ। ਦੂਸਰਾ, ਇਹ ਸਾਨੂੰ ਕਹਿੰਦੇ ਸੀਗੇ ਤੁਹਾਨੂੰ ਸਮਾਰਟਫੋਨ ਦਿੱਤੇ ਜਾਣਗੇ। ਇਹਨਾਂ ਨੇ ਸਾਡੀ ਕੋਈ ਮੰਗ ਪੂਰੀ ਨਹੀਂ ਕੀਤੀ ਹੈਗੀ। ਅਸੀਂ ਕਰੋਨਾ ਮਹਾਮਾਰੀ ਦੇ ਵਿੱਚ ਦਿਲੋਂ ਜਾਨ ਦੇ ਨਾਲ ਸੇਵਾ ਕਰ ਰਹੇ ਹਾਂ। ਅਸੀਂ ਹੁਣ ਇਹਨਾਂ ਨੂੰ 10 ਦਿਨ ਦਾ ਟਾਈਮ ਦਿੱਤਾ, ਅਗਰ 10 ਦਿਨ ਦੇ ਵਿੱਚ ਇਹਨਾਂ ਨੇ ਸਾਡੀ ਮੰਗ ਨਾ ਪੂਰੀ ਕੀਤੀ ਤਾਂ ਅਸੀਂ ਟੋਟਲੀ ਕੰਮ ਦੀ ਬਾਈਕਾਟ ਕਰ ਦਾਂਗੇ।
ਲੁਧਿਆਣਾ ਤੋਂ ਬਿਊਰੋ ਰਿਪੋਰਟ, SMZ news.